ਸਾਥੀਆਂ ਵੱਲੋਂ ਜਿਵੇਂ ਦਾ ਦਾਸ ਨੂੰ ਹੁਕਮ ਹੋਇਆ, ਮੈਂ ਬ੍ਰਹਮਾਨੰਦ ਗਿਰੀ ਮਹਾਮੰਡਲੇਸ਼ਵਰ ਪੰਚ ਦਸਨਾਮ ਭੈਰਵ ਜੂਨਾ ਅਖਾੜਾ ਤੋਂ ਪ੍ਰਮੁੱਖ ਸ਼੍ਰੀ ਹਿੰਦੂ ਤਖਤ ਕਾਲੀ ਮਾਤਾ ਮੰਦਿਰ ਪਟਿਆਲਾ, ਜਿਵੇਂ ਵੀ ਮੈਨੂੰ ਸਾਥੀਆਂ ਦਾ ਹੁਕਮ ਹੋਇਆ ਵੀ ਇੱਕ ਸਾਂਝੀ ਵਾਰਤਾ ਵਾਸਤੇ ਸਨਾਤਨ ਮੱਤ ਦੀ ਗੱਲ ਵਾਸਤੇ ਇਕੱਤਰਤਾ ਰੱਖੀ ਗਈ ਹੈ, ਉਹਦੇ ਇਕੱਤਰਤਾ ਲਈ ਮੈਂ ਆਪਣੀ ਮੋਰਲ ਡਿਊਟੀ ਸਮਝਦਾ ਸੀ। ਜਦੋਂ ਹੈਪੀ ਜੀ ਦਾ ਟੈਲੀਫੋਨ ਆਇਆ, ਸ਼ਰਮਾ ਜੀ ਨੇ ਇਨਵਾਈਟ ਕੀਤਾ, ਮੈਂ ਜਿੱਥੇ ਵੀ ਸਾਂਝੀ ਵਾਰਤਾ ਦੀ ਗੱਲ ਹੁੰਦੀ ਹੈ ਪੰਜਾਬ 'ਚ, ਤਕਰੀਬਨ 99% ਹਰੇਕ ਸਟੇਜ 'ਤੇ ਹਰੇਕ ਭਾਈਚਾਰੇ 'ਚ ਜਾ ਕੇ ਜਿਹੜੀ ਵਿਚਰਨ ਦੀ ਕੋਸ਼ਿਸ਼ ਮੈਂ ਕਰਦਾ ਰਹਿੰਦਾ ਹਮੇਸ਼ਾ, ਕਿਉਂਕਿ ਜਿਹੜਾ ਪੰਜਾਬ ਹੈ ਇਹ ਪਹਿਲਾਂ ਵੀ ਬਹੁਤ ਤੱਤੀਆਂ ਹਵਾਵਾਂ 'ਚ ਲੰਘਿਆ। ਹਮੇਸ਼ਾ ਹੀ ਸਾਨੂੰ ਏਜੰਸੀਆਂ ਨੇ, ਵਿਦੇਸ਼ੀ ਦੇਸ਼ਾਂ ਨੇ ਟਾਰਗੇਟ ਕੀਤਾ ਸਾਡੇ ਆਪਸੀ ਭਾਈਚਾਰੇ ਨੂੰ, ਸਾਡੇ ਆਪਣੇ ਪਿਆਰ ਨੂੰ ਦੁਫਾੜ ਕਰਨ ਲਈ। ਅਤੇ ਮੇਰੀ ਹਮੇਸ਼ਾ ਕੋਸ਼ਿਸ਼ ਰਹੀ ਹੈ, ਜਦੋਂ ਦਾ ਮੈਂ ਸੰਨਿਆਸ ਧਾਰਨ ਕੀਤਾ, ਜਦੋਂ ਪਹਿਲਾਂ ਸਟੂਡੈਂਟ ਲਾਈਫ 'ਚ ਵੀ ਰਿਹਾ, ਵੀ ਹਰ ਯੁੱਗ ਦੇ ਵਿੱਚ ਇੱਕ ਗ੍ਰੰਥ ਆਇਆ, ਚਾਹੇ ਉਹ ਚਾਰੇ ਵੇਦ ਆਏ, ਚਾਹੇ ਸਮੇਂ-ਸਮੇਂ 'ਤੇ ਰਾਮਾਇਣ ਆਈ, ਗੀਤਾ ਆਈ। ਕਲਯੁੱਗ ਦੇ ਵਿੱਚ ਸਭ ਤੋਂ ਸਰਵ ਸ੍ਰੇਸ਼ਟ ਜਿਹੜਾ ਗ੍ਰੰਥ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਹੈ, ਜਿਹੜੇ ਮਨੁੱਖਤਾ ਦੀ ਭਲਾਈ ਵਾਸਤੇ ਅਤੇ ਸਾਨੂੰ ਅਗਾਂਹ ਵਧੂ ਜਿਹੜਾ ਜੀਵਨ ਆ ਉਹ ਸਿਖਾਉਣ ਵਾਸਤੇ ਪ੍ਰਿਥਵੀ 'ਤੇ ਧੁਰ ਕੀ ਬਾਣੀ ਜਿਹੜੀ ਹੈ ਉਹ ਪ੍ਰਕਾਸ਼ਿਤ ਹੋਈ ਹੈ। ਹਰ ਇਨਸਾਨ ਨੂੰ ਚਾਹੀਦਾ ਜਿਹੜੀ ਏਕਤਾ ਅਤੇ ਅਖੰਡਤਾ ਦੀ ਗੱਲ ਕਰਨੀ, ਕਿਉਂਕਿ ਸਨਾਤਨ ਮੱਤ ਹੈ ਜਿਹੜੀ ਉਹ ਆਦਿ ਕਾਲ ਤੋਂ ਚੱਲੀ ਆਈ ਹੈ। ਨਾ ਸਨਾਤਨ ਮੱਤ ਕਦੀ ਸਮਾਪਤ ਹੋਈ ਹੈ ਅਤੇ ਨਾ ਹੋ ਸਕਦੀ ਹੈ। ਸਮੇਂ-ਸਮੇਂ 'ਤੇ ਵਿਪਰੀਤ ਕਾਲਾਂ ਦੇ ਵਿੱਚ ਵੀ ਡਗਮਗਾ ਜਾਂਦਾ ਬੰਦਾ, ਉਹ ਸਮੇਂ-ਸਮੇਂ 'ਤੇ ਹੁੰਦਾ ਰਿਹਾ। ਅੱਜ ਵੀ ਦੇਖਣ 'ਚ ਆ ਰਿਹਾ ਪੂਰੇ ਭਾਰਤ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਸਨਾਤਨ ਮੱਤ ਨੂੰ ਟਾਰਗੇਟ ਅਤੇ ਜਿਸ ਹਿਸਾਬ ਨਾਲ ਸਾਡੀ ਜਨਸੰਖਿਆ ਘਟਣ ਲੱਗੀ ਹੋਈ ਹੈ ਭਾਰਤ 'ਚ, ਉਹ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ। ਕਿਤੇ ਨਾ ਕਿਤੇ ਸਾਡੇ ਸਨਾਤਨੀ ਬੱਚਿਆਂ ਨੂੰ ਚਾਹੀਦਾ, ਜਿਹੜੇ ਨਵੇਂ ਬੱਚੇ ਨੇ, ਜਿਹੜੇ ਪਰਿਵਾਰ ਨੇ, ਉਹ ਘੱਟੋ ਘੱਟ 5 ਜੀਆਂ ਦਾ ਹੋਣਾ ਚਾਹੀਦਾ, ਜੇ ਛੋਟੇ ਤੋਂ ਛੋਟਾ ਪਰਿਵਾਰ ਵੀ ਹੋਏ। ਜੇ ਵੱਡਾ ਪਰਿਵਾਰ ਹੋਏ ਤਾਂ ਜਿੱਥੇ ਸਾਡੇ ਬਜ਼ੁਰਗ ਪਹਿਲਾਂ ਇੱਥੇ ਵਾਸ ਕਰਦੇ ਰਹੇ ਆ ਜਾਂ ਉਹਨਾਂ ਦਾ ਪੂਰਨਵਾਸ ਹੋਇਆ, ਉਹ 8 ਤੋਂ 10 ਬੰਦਿਆਂ ਦਾ ਪਰਿਵਾਰ ਹੋਇਆ ਕਰਦਾ ਸੀ। ਅੱਜ ਜਿੱਥੇ ਸਾਡਾ ਮੁਕਾਬਲਾ ਹੈ ਉਹ ਬਹੁਤ ਵੱਡੇ ਪੱਧਰ 'ਤੇ ਹੈ। ਅਸੀਂ 3 ਸਾਲ ਤੋਂ ਲੈ ਕੇ 10 ਸਾਲ ਤੱਕ ਦੇ ਜਿਹੜਾ ਨਵੇਂ ਸਰਵੇ ਆਏ ਹੈ, 3.5% ਆਬਾਦੀ ਜਿਹੜੀ ਸਾਡੀ ਸਨਾਤਨੀਆਂ ਦੀ, ਜੇ ਮੈਂ ਹਿੰਦੂਆਂ ਦੇ ਸਿੱਖਾਂ ਦੀ ਨਾ ਕਵਾਂ, ਜਿਹੜੀ ਸਨਾਤਨ ਆਬਾਦੀ ਹੈ ਉਹ 3.5% ਪਿੱਛੇ ਹਟ ਗਈ ਅਤੇ ਦੂਜੇ ਭਾਈਚਾਰਿਆਂ ਦੀ ਇਨਕਰੀਜ਼ ਕਰ ਗਈ। ਵੀ ਨਾ ਪਹਿਲਾਂ ਹਿੰਦੂ ਸਿੱਖ ਆਪਸ ਇੱਕ ਦੂਜੇ ਦੇ ਦੁਸ਼ਮਣ ਸੀ, ਉਦੋਂ ਵੀ ਏਜੰਸੀਆਂ ਸੀ ਅਤੇ ਹੁਣ ਵੀ ਏਜੰਸੀਆਂ ਬਹੁਤ ਵੱਡੇ ਪੱਧਰ 'ਤੇ ਪੰਜਾਬ 'ਚ ਕੰਮ ਕਰ ਰਹੀਆਂ। ਅਤੇ ਸਾਰੇ ਸਨਾਤਨੀਆਂ ਨੂੰ ਚਾਹੀਦਾ ਵੀ ਅਸੀਂ ਇਕਜੁੱਟਤਾ ਨਾਲ ਜਿਹੜੇ ਜਿਹੜੇ ਆਪਣੇ ਰਹਿਬਰ ਨੂੰ ਮੰਨਦੇ ਹਾਂ ਉਹਨੂੰ ਬੇਨਤੀ ਕਰੀਏ ਵੀ ਸਾਡੇ ਪੰਜਾਬ ਨੂੰ ਜਿਹੜਾ ਮਾੜੀਆਂ ਨਜ਼ਰਾਂ ਤੋਂ ਬਚਾ ਕੇ ਰੱਖੇ ਅਤੇ ਸਾਡਾ ਭਾਈਚਾਰਾ ਜਿਹੜਾ ਉਹ ਹਰੀ ਕਾਇਮ ਰਹਿ ਸਕੇ।
ਆਪਣੀ ਪਿਛਲੇ ਕਈ ਸਾਲਾਂ ਤੋਂ ਇੱਕ ਸੋਚ ਸੀ ਮਨ ਦੇ ਵਿੱਚ, ਜਿਹੜੀ ਅੱਜ ਗੁਰੂ ਮਹਾਰਾਜ ਨੇ ਆਪਣੀ ਅਪਾਰ ਕਿਰਪਾ ਦੇ ਨਾਲ ਸੰਪੂਰਨਤਾ ਵੱਲ ਲੈ ਕੇ ਜਾਣ ਦੀ ਮਨ ਬਣਿਆ ਕਿ ਹੋ ਜਾਵੇ। ਅਸ਼ੀਰਵਾਦ ਗੁਰੂ ਮਹਾਰਾਜ ਦਾ। ਇਹਦੇ ਤੇ ਸਰਬ ਧਰਮ ਸੰਮੇਲਨ ਇੱਕ ਕਰਾਉਣ ਦਾ ਬੜੇ ਸਾਲਾਂ ਦਾ ਮਨ ਸੀ ਕਿ ਇੱਕ ਸਟੇਜ ਤੇ ਹਿੰਦੂ, ਮੁਸਲਮਾਨ, ਸਿੱਖ, ਈਸਾਈ, ਮਹਾਮੰਡਲੇਸ਼ਵਰ, ਅਕਾਲ ਤਖਤ ਸਾਹਿਬ ਦੇ ਜਥੇਦਾਰ, ਜੋ ਵੀ ਜਿਹੜੇ ਵੀ ਧਰਮ ਦੇ ਲੋਕ ਹੈ, ਉਹ ਇੱਕ ਸਟੇਜ ਤੇ ਆ ਕੇ ਬੈਠਣ। ਸਾਡਾ ਸਮਾਜ ਅੱਜ, ਸਾਡਾ ਨੌਜਵਾਨ ਨਸ਼ਿਆਂ ਨਾਲ ਸਾਡੇ ਤੋਂ ਬਹੁਤ ਦੂਰ ਜਾ ਰਿਹਾ ਹੈ। ਅਸੀਂ ਆਪਣੇ ਧਰਮ ਤੋਂ ਬਹੁਤ ਦੂਰ ਜਾ ਰਹੇ ਹਾਂ, ਭਾਵੇਂ ਮੈਂ ਹਾਂ, ਭਾਵੇਂ ਮੇਰੀ ਪੱਤਰਕਾਰ ਲੌਬੀ ਹੈ, ਭਾਵੇਂ ਮੇਰੇ ਵੱਡੇ ਬਜ਼ੁਰਗ ਜਿਹੜੇ ਸੀਗੇ, ਉਹਨਾਂ ਨੇ ਤਾਂ ਸਾਨੂੰ ਕਿਹਾ ਜੀ ਕਿ ਇਹ ਧਰਮ ਦੇ ਵਿੱਚ ਹੀ ਰਹਿਣਾ, ਬਟ ਅਸੀਂ ਇਹਨੂੰ, ਸਾਡੀ ਜਨਰੇਸ਼ਨ ਜਿਹੜੀ ਹੈ ਉਹ ਅੱਗੇ ਖਤਮ ਹੋਣ ਦੀ ਜਾ ਰਹੀ ਹੈ, ਧਰਮ ਤੋਂ ਇੱਧਰ ਉੱਧਰ ਹੋ ਰਹੀ ਹੈ। ਅਤੇ ਸਾਡੇ ਧਰਮ ਦੇ ਵਿੱਚ ਅੱਜ ਮਹਾਮੰਡਲੇਸ਼ਵਰ, ਅਕਾਲ ਤਖਤ ਸਾਹਿਬ ਤੋਂ ਜਥੇਦਾਰ, ਨਾਨਕਸਰ ਸੰਪਰਦਾਇ ਤੋਂ ਸਾਰੇ ਆਏ ਹੋਏ ਆ ਜੀ, ਜੈਨ ਸਮਾਜ ਤੋਂ ਆਏ ਹੋਏ ਆ। ਅੱਜ ਅਸੀਂ ਸਾਰੇ ਵਿਚਾਰ ਗੋਸ਼ਟੀ ਕਰਾਂਗੇ ਕਿ ਇਹ ਕਿਉਂ ਹੋ ਰਿਹਾ ਹੈ। ਆਪਣੇ ਆਪਣੇ ਧਰਮ ਲਈ ਹਰ ਅੱਜ ਇੱਥੇ ਜਿਹੜੇ ਧਰਮ ਗੁਰੂ ਆਏ ਹੋਏ ਆ, ਬੋਲਣਗੇ, ਦੱਸਣਗੇ ਜੀ।